ਸਾਰੀ ਜ਼ਿੰਦਗੀ ਜੋ ਤੇਰੇ ਨਾਲ ਹੋਇਆ, ਜੋ ਅੱਜ ਹਾਲਾਤ ਬਣਿਆ, ਇਹਦੇ ਪਿੱਛੇ ਕੀ ਕਾਰਨ ਲੱਗਦਾ ਤੇਰਾ? ਨਸ਼ਾ ਹੀ, ਨਸ਼ੇ ਕਰਕੇ ਹੋਇਆ ਸਾਰਾ ਕੁਝ ਹੀ?
ਹਾਂਜੀ।
ਇਹ ਤੂੰ ਕਿ ਉਹ ਛੋ- ਛੋਟੀ ਹੁੰਦੀ ਲੱਗ ਗਈ ਸੀ ਨਸ਼ੇ ਕਰਨ?
ਜੀ ਬਿਲਕੁਲ ਨਹੀਂ।
ਹੂੰ।
ਜਦੋਂ ਦਾ ਮੈਂ ਘਰ ਛੱਡਿਆ ਉਸ ਤੋਂ ਬਾਅਦ ਮੈਂ ਬਾਰਾਦਰੀ 'ਚ ਰਹਿੰਦੀ ਸੀਗੀ।
ਹੂੰ।
ਉੱਥੇ ਇੱਕ ਪੂਜਾ ਤੇ ਸੋਨੀ ਮੇਰੇ ਫਰੈਂਡ ਬਣ ਗਏ, ਸੇਖੇ ਤੇ ਰਹਿੰਦੇ ਨੇਗੇ ਉਹ।
ਹੂੰ।
ਤੇ ਉਹਨਾਂ ਨੇ ਪਹਿਲੀ ਵਾਰ ਮੈਨੂੰ ਕਲੂ ਲਿਪ ਦਿੱਤੀ, ਮੈਂ ਲਗਾਈ, ਉਦੋਂ ਮੈਨੂੰ ਚੱਕਰ ਵੀ ਆਏ, ਮੈਂ ਡਿੱਗ ਗਈ, ਪਾਣੀ ਪਿਆਇਆ ਉਹਨਾਂ ਨੇ ਮੈਨੂੰ, ਫਿਰ ਮੈਂ ਠੀਕ ਹੋ ਗਈ।
ਹੂੰ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਗੁਟਕਾ ਖਵਾਇਆ, ਫਿਰ ਉਸ ਤੋਂ ਬਾਅਦ ਮੈਂ ਇਹਦੀ ਅਧੀਨ ਹੋ ਗਈ, ਮਤਲਬ ਫਿਰ
ਹੂੰ।
ਅਸਲ ਦੋਸ਼ੀ ਤਾਂ ਉਹੀ ਆ ਜੀ,
ਮੈਂ ਰੈਗੂਲਰ ਸ਼ੁਰੂ ਕਰਤਾ।
ਹੂੰ।
ਮੇਰੇ ਕੋਲ ਹੁਣ ਮੇਰੇ ਕੋਲ ਪੈਸੇ ਵੀ ਹੁੰਦੇ ਨੇ ਤਾਂ ਮੈਂ ਹੁਣ ਮੇਰੇ ਕੋਲ ਦੋ ਸੌ ਰੁਪਇਆ ਸੀਗਾ, ਜਿਹਦੇ ਵਿੱਚੋਂ ਮੈਂ ਪੰਜਾਹ ਦੇ ਗੁਟਕੇ ਲਏ, ਠੀਕ ਹੈ, ਕਲੂ ਲਿਪ ਲਈ ਵੀਹ ਰੁਪਏ ਦੀ, ਇੱਕ ਕਲੂ ਲਿਪ ਹੋਰ ਮਿਲ ਗਈ ਮੈਨੂੰ ਬੱਸ ਅੱਡੇ ਜਾਂਦੇ ਹੁੰਦੇ, ਫਿਰ ਉਹ ਮੈਂ ਇਕੱਠੀਆਂ ਕਰ ਲਈਆਂ, ਵਿੱਚੇ ਪਾ ਲਿਆ ਇੱਕੋ 'ਚ ਹੀ।
ਦੋਸ਼ੀ ਤਾਂ ਉਹ ਬੰਦੇ ਆ। ਕੀ ਨਾਮ ਉਹਨਾਂ ਦਾ? ਮਾੜਾ ਉਜਾਗਰ ਕਰੋ, ਲੋਕਾਂ ਨੂੰ ਸਮਾਜ 'ਚ ਪਤਾ ਲੱਗੇ।
ਹੂੰ।
ਤੇ ਹੁਣ ਤੁਹਾਡੇ ਕਹਿਣ ਤੇ ਉਹ ਮੈਂ ਛੱਡ ਦਾਂਗੀ ਬਿਲਕੁਲ, ਮੈਂ ਤਾਂ ਮੇਰੀ ਜੇਬ 'ਚ ਹੈ, ਤੁਸੀਂ ਲੈ ਲਓ।
ਤੇ ਭੈਣੇ, ਜਿਹੜੇ ਉਹ ਬੰਦਿਆਂ ਨੇ ਤੈਨੂੰ ਨਸ਼ੇ ਤੇ ਲਾਇਆ, ਉਹ ਕੌਣ ਨੇ?
ਇੱਕ ਸੋਨੀ ਆ, ਇੱਕ ਪੂਜਾ।
ਹੂੰ। ਇਹੋ ਜਿਹੇ ਬੰਦਿਆਂ ਦਾ ਦੇਖੋ, ਇਹੋ ਜਿਹੇ ਬੰਦਿਆਂ ਨੂੰ ਸਮਾਜ ਦੇ ਵਿੱਚ ਜਲੂਸ ਕੱਢ ਕੇ ਰੱਖਣਾ ਚਾਹੀਦਾ, ਇਹੋ ਜਿਹੇ ਘਟੀਆ ਬੰਦਿਆਂ ਦਾ। ਨਸ਼ੇ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਧੀ ਨੂੰ ਨਸ਼ੇ ਵਾਸਤੇ ਪ੍ਰੇਰਿਤ ਕਰਦੇ ਹੋ ਯਾਰ, ਸ਼ਰਮ ਖਾਓ ਯਾਰ ਬਾਈ।
ਮਾੜਾ ਜਿਹਾ ਪਿੱਛੇ।
ਕੈਪਸੂਲ ਤੂੰ ਕਿੱਥੋਂ ਲੈਣੀ ਹਰਪ੍ਰੀਤ?
ਇਹ ਜੀ ਅਸੀਂ ਬਾਈ ਏਕੜ ਚ ਲੈਂਦੇ ਆ, ਸੌ ਰੁਪਏ ਦੇ ਪੰਜ।
ਸੌ ਰੁਪਏ ਦੇ ਪੰਜ। ਕਿਹੜੀ ਦੁਕਾਨ ਤੋਂ?
ਦੁਕਾਨ ਤੇ ਨਹੀਂ, ਝੁੱਗੀਆਂ 'ਚ ਵਿਕਦੇ ਨੇ ਜੀ,
ਬਾਈ ਏਕੜ ਝੁੱਗੀਆਂ ਨਹੀਂ,
ਝੁੱਗੀਆਂ ਅੱਛਾ, ਝੁੱਗੀਆਂ 'ਚ ਵਿਕਦੇ ਆ।
ਝੁੱਗੀਆਂ 'ਚ ਵਿਕਦੇ ਨੇ। ਕੀ ਬੋਲਦੇ
ਕਿਤੋਂ ਵੀ ਮਿਲ ਜਾਂਦੇ ਆ?
ਜਿੱਥੋਂ ਮਰਜ਼ੀ ਲੈ ਲਓ ਜੀ।
ਜਿੰਨੇ ਮਰਜ਼ੀ ਲੈ ਲਓ।
ਉਸ ਤਿੰਨ ਸੌ ਦੀ ਡੱਬੀ ਆਂਦੀ, ਹਜ਼ਾਰ ਕੈਪਸੂਲ ਹੁੰਦੇ ਆ।
ਅੱਛਾ, ਤੇ ਉਹ ਝੁੱਗੀਆਂ ਦੇ ਵਿੱਚ ਸ਼ਰੇਆਮ ਵਿਕਦੇ ਆ?
ਹਾਂਜੀ।
ਸ਼ਰੇਆਮ ਵਿਕਦੇ ਜੀ, ਸ਼ਰੇਆਮ।
ਸ਼ਰੇਆਮ ਵਿਕਦੇ ਆ, ਮੰਡੀ 'ਚ ਆਮ ਵਿਕਦੇ ਆ, ਜੋ ਮਰਜ਼ੀ ਲੈ ਲਓ।
ਤੇ ਇਹ ਐਸਐਸਪੀ ਸਾਹਿਬ ਬਰਨਾਲਾ ਤੇ ਡੀਸੀ ਸਾਹਿਬ, ਬੇਨਤੀ ਹੈ ਸਾਡੀ ਹੱਥ ਜੋੜ ਕੇ, ਦੇਖੋ ਇਹ ਧੀ ਤੁਹਾਡੇ ਸਾਹਮਣੇ ਬਿਆਨ ਕਰ ਰਹੀ ਆ ਵੀ ਸੈਂਸੀ ਮਹੱਲਾ ਇੱਕ ਕਿਹੜਾ
ਸੈਂਸੀ ਮਹੱਲਾ ਵੀ
ਬਾਈ ਏਕੜ, ਬਾਈ ਏਕੜ
ਮੰਡੀ
ਝੁੱਗੀਆਂ 'ਚ ਬਾਈ ਏਕੜ
ਜੀ।
ਬਾਈ ਏਕੜ ਝੁੱਗੀਆਂ, ਉੱਥੋਂ
ਤੇ ਆ ਬਾਈ ਏਕੜ ਝੁੱਗੀਆਂ।
ਉੱਥੋਂ ਗਿਆ ਟੋਬਾ
ਫੁਆਰਾ ਚੌਂਕ ਕੋਲੇ ਝੁੱਗੀ
ਪੱਕੀਆਂ ਝੁੱਗੀਆਂ ਨੇ ਜੀ, ਪੱਕੀਆਂ ਝੁੱਗੀਆਂ ਨੇ।
ਟੋਬਾ ਸਕੀਮ ਆ, ਉਹ ਟੋਬੇ ਵਾਲੀ ਸਕੀਮ ਆ।
ਟੋਬੇ ਵਾਲੀ ਸਕੀਮ ਆ, ਉਹਦੇ ਵਿੱਚ ਜਿਹੜੇ ਸ਼ਰੇਆਮ ਕੈਪਸੂਲ ਇਹ ਨਸ਼ੇ ਵਾਲੇ, ਚਿੱਟੇ ਦੀਆਂ ਪੁੜੀਆਂ, ਸਮੈਕ ਦੀਆਂ ਪੁੜੀਆਂ, ਜਿਹੜੀ ਚੀਜ਼ ਮਰਜ਼ੀ ਲੈ ਲਓ ਉੱਥੋਂ।
ਟੋਬਾ ਕੀ
ਇੱਕ ਤੂੰ ਸਿਗਨੇਚਰ ਦੇ ਕੈਪਸੂਲ ਖਾਣੀ ਹੈ ਪੁੱਤ, ਹੋਰ ਕੀ ਖਾਣੀ ਹੈ?
ਬਸ ਹੋਰ ਕੁਛ ਨਹੀਂ ਵੀਰੇ।
ਆ ਗੁਟਕਾ ਗਟਕਾ ਤਾਂ ਇਹ ਲਾਉਂਦੀ ਹੈ ਜੀ, ਗੁਟਕਾ
ਹੋਰ ਨਹੀਂ ਕੁਛ ਕਰਨਾ।
ਗੁਟਕਾ ਤਾਂ ਮੈਂ ਖਾਂਦੀ ਆ।
ਕੂਲੈਪ ਇਹਦਾ ਕੱਲ ਵੀ ਇਹਦੇ ਮੂੰਹ ਦੇ ਵਿੱਚ ਸੀਗੇ ਜਦੋਂ ਵੀਡੀਓ ਭੇਜੀ।
ਹਾਂ, ਕੋਈ ਨਾ ਪੁੱਤ, ਬੰਦ ਹੋ ਜਾਣਾ, ਆਪਾਂ ਸਾਰਾ ਕੁਝ ਠੀਕ ਕਰ ਲੈਣਾ ਹਨਾ, ਆਪਾਂ ਸਾਰਾ ਕੁਝ ਛੱਡ ਦੇਣਾ।
ਓਕੇ।
ਤੇ ਹੁਣ ਅਸੀਂ ਆਪਣੀ ਇਸ ਧੀ ਨੂੰ, ਹਰਪ੍ਰੀਤ ਕੌਰ ਨੂੰ ਆਪਣੇ ਨਾਲ ਲੈ ਕੇ ਚੱਲੇ ਆ। ਪੇਕਿਆਂ ਦਾ ਨਾਮ ਇਹਦਾ ਬੇਬੀ ਆ, ਸਹੁਰਿਆਂ ਦਾ ਨਾਮ ਇਹਦਾ ਹਰਪ੍ਰੀਤ ਕੌਰ ਆ।
ਤੁਹਾਨੂੰ ਕਿਹਨੇ ਦੱਸਿਆ?
ਲੈ ਮੈਂ ਸਾਰੀ ਇਨਫੋਰਮੇਸ਼ਨ ਲੈ ਕੇ ਆਇਆ ਸਾਰੀ ਸਾਰੀ।
ਤੁਸੀਂ ਮੇਰੀ ਇਨਫੋਰਮੇਸ਼ਨ ਕੱਢੀ ਫਿਰਦੇ ਹੋ। ਚਲੋ ਵਧੀਆ ਵਧੀਆ ਵਧੀਆ। ਚਲੋ ਮੈਂ ਡੈਡੀ ਨੂੰ ਮਿਲਾਂ।
ਤੇ ਅੱਜ ਡੈਡੀ ਨੂੰ ਮਿਲ ਲੈ।
ਚੰਗਾ ਡੈਡੀ, ਬਾਏ।
ਮਿਲ ਮਿਲ ਕੋਈ ਹਾਂ ਵੈਰੀ।
ਮੈਂ ਠੀਕ ਹੋ ਕੇ ਆਉਂਗੀ ਬਿਲਕੁਲ। ਰੋਵੋ ਨਾ, ਤੁਸੀਂ ਮੈਨੂੰ ਮਿਲਣ ਆਏ ਹੋ,
ਕੋਈ ਨਹੀਂ ਜੀ, ਕੋਈ ਨਹੀਂ, ਇੱਥੇ ਆਮ ਦਰ ਦਰ ਦੇ ਧੱਕੇ ਖਾਣ
ਹੂੰ
ਤੁਹਾਨੂੰ ਮੈਂ ਲੈ ਤਾਂ ਜਾਵਾਂ, ਫਿਰ ਘਰੇ ਔਖਾ ਹੋ ਜੂ ਨਾ।
ਨਾਲੋਂ ਤਾਂ ਆਪਦੀ ਰੂਟੀਨ ਤੇ ਸਹੀ ਜਾਊਗੀ।
ਹੂੰ ਤੇ ਡੈਡੀ ਦੇ ਪੈਰ ਛੂ ਕੇ ਕਹਿ, ਡੈਡੀ ਮੈਂ ਆਸ਼ੀਰਵਾਦ ਦੇ ਦੇ ਮੈਨੂੰ,
ਰੋਣਾ ਤਾਂ ਹਾਂ ਹਾਂ।
ਡੈਡੀ ਮੈਂ ਬਿਲਕੁਲ ਠੀਕ ਹੋ ਕੇ ਆਵਾਂ, ਰੋਣਾ ਨਹੀਂ ਬਿਲਕੁਲ ਵੀ।
ਕਹਿ ਮੈਂ ਤੁਹਾਡੀ ਨੂੰਹ ਆ।
ਮੈਂ ਤੁਹਾਡੀ ਧੀ ਆ ਨਾ, ਮੰਨਦੇ ਹੋ
ਹੂੰ।
ਕਿੰਨਾ ਸਮਾਜ 'ਚ ਬੰਦੇ ਦਾ ਯਾਰ ਨਾਮ ਬਦਨਾਮ ਹੁੰਦਾ।
ਨਾ?
ਦੇਖੋ ਕੀ ਕਰੇ ਬੰਦਾ ਹਨਾ, ਮਾਨ ਸਿੰਘ ਬਾਈ ਜੀ ਦਾ ਕਿੱਡਾ ਦਿਲ ਆ, ਕਿੱਡਾ ਜਿਗਰਾ ਵੀ ਜਿਹੜਾ ਆਪਣੀ ਨੂੰਹ ਨੂੰ ਹਰ ਰੋਜ਼ ਇਹਨਾਂ ਹਾਲਾਤਾਂ 'ਚ ਦੇਖਦਾ, ਦੇਖਦੇ ਹੋਏ ਵੀ ਕੀ ਕਰ ਸਕਦਾ?
ਇਹ ਮੈਨੂੰ ਬਹੁਤ ਪਿਆਰ ਕਰਦੇ ਇਹਨਾਂ ਨੇ, ਮੈਨੂੰ ਕਦੇ ਮੰਮੀ ਦੀ ਯਾਦ ਨਹੀਂ ਆਉਂਦੀ ਕਿ ਚੁੱਪ ਡੈਡੀ, ਮੈਂ ਕਹਿ ਦੂੰਗੀ ਦੋ ਮਹੀਨੇ ਨੂੰ।
ਤੇ ਇਹ ਬਾਈ ਤੁਸੀਂ ਕਿਸੇ ਨੂੰ ਕਿਹਾ ਨਹੀਂ, ਹੈਲਪ ਨਹੀਂ ਮੰਗੀ ਕਿਸੇ ਐਮਐਲਏ ਕੋਲੇ, ਕਿਸੇ ਕੋਲੇ, ਕੋਈ ਕੌਂਸਲਰ ਕੋਲੇ, ਕਿਸੇ ਅਫਸਰ ਕੋਲੇ?
ਮੰਗੀ ਹੈ ਜੀ ਬਹੁਤ। ਕਿ ਅੱਜ ਕੋਈ ਅਫਸਰਾਂ ਨਾਲ ਕੋਈ ਗੱਲ ਨਹੀਂ। ਆਪਣੇ ਐਸਐਚਓ ਸਾਹਿਬ ਨੂੰ ਅਸੀਂ ਕਿਹਾ ਸੀ ਇੱਕ ਦਿਨ ਜੀ ਵੀ ਸਰ ਸਾਡੀ ਕੋਈ ਮਦਦ ਕਰੋ।
ਹਾਂ।
ਉਹ ਕਹਿੰਦਾ ਜੀ ਇਹਦਾ ਇਲਾਜ ਕਰੋ, ਅਸੀਂ ਕੀ ਲਈਏ, ਤੇਰੇ ਮੁੰਡੇ ਨੂੰ ਅੰਦਰ ਕਰ ਦੇਣੇ ਅਸੀਂ।
ਹੂੰ
ਐਸਐਚਓ ਸਾਹਿਬ ਸਾਨੂੰ ਕਹਿੰਦੇ ਵੀ ਇਹਦਾ ਇਲਾਜ ਕਰਾਓ ਜਾ ਕੇ, ਇਹ ਨਹੀਂ ਕੀ ਕਰੀਏ, ਹਵਾਲਾਤ 'ਚ ਭੇਜ ਦੇ, ਤੀਹ ਹਜ਼ਾਰ ਰੁਪਏ ਮਹੀਨਾ ਭਰ ਲਊ ਸਾਨੂੰ ਕਹਿੰਦੇ ਤੁਸੀਂ। ਸਾਨੂੰ ਇਹ ਬਿਆਨ ਇਹਨਾਂ ਨੇ ਕਿਹਾ ਪ੍ਰਸ਼ਾਸਨ ਨੇ ਇੱਥੋਂ ਦੇ ਨੇ, ਸਾਡੀ ਕੋਈ ਸੁਣਾਈ ਨਹੀਂ ਇੱਥੇ।
ਹੂੰ ਹੂੰ ਕਿਹੜੇ ਸਾਲ ਚ ਵਿਆਹ ਹੋਇਆ ਸੀ ਤੁਹਾਡੇ ਬੇਟੇ ਦਾ?
ਵਿਆਹ ਇਹਨੂੰ, ਅਹ, ਸੱਤ ਸਾਲ ਹੋ ਗਏ ਵਿਆਹ ਹੋਏ ਨੂੰ।
ਸੱਤ ਸਾਲ। ਬੱਚਾ ਹੈਗਾ ਕੋਈ ਇਹਦੇ?
ਹਾਂ, ਇੱਕ ਇੱਕ ਪਹਿਲਾਂ ਬੇਟਾ ਉਹਦੇ ਪੂਰਾ ਹੋ ਗਿਆ ਸੀਗਾ ਜੀ, ਉਦੋਂ ਬਾਅਦ ਗੁੜੀਆ ਹੁਣ ਤਿੰਨ ਸਾਢੇ ਤਿੰਨ ਸਾਲ ਦੀ ਹੈਗੀ, ਉਹ ਸਾਡੇ ਕੋਲ ਹੀ ਰਹਿੰਦੀ।
ਹਾਂ, ਉਹ ਤੁਹਾਡੇ ਕੋਲ ਰਹਿੰਦੀ। ਤੇ ਬਾਈ ਜੀ ਇਹ ਪਹਿਲਾਂ ਹੀ ਨਸ਼ੇ ਨੁਸ਼ੇ ਕਰਦੀ ਸੀ?
ਨਹੀਂ ਭਾਜੀ, ਆਹ ਤਾਂ ਹੁਣ ਦਸ ਮਹੀਨੇ ਜਦੋਂ ਜੀ ਹੁਣ ਮਤਲਬ ਕਿ ਪਹਿਲਾਂ ਇਹ ਗੋਲੀਆਂ ਅਹ, ਉਹ ਸੀ ਹੁੰਦਾ ਨਹੀਂ ਸਰਵਾਈਕਲ ਕਹਿੰਦੇ ਇਹਨੂੰ, ਹਾਂਜੀ ਉਹ ਹੁੰਦਾ ਸੀ ਇਹਨੂੰ, ਉਹਦੀਆਂ ਗੋਲੀਆਂ ਗਾਲੀਆਂ ਇਹ ਲਿਆ ਕੇ ਦਿੰਦੇ ਸੀ।
ਹਾਂ। ਕਿਹੜੇ ਪਿੰਡੋਂ ਵਿਆਹ ਕੇ ਲਿਆਈ ਤੁਸੀਂ?
ਇਹ ਪਟਿਆਲੇ ਤੋਂ ਹੈ ਜੀ, ਪਟਿਆਲੇ ਦੀ ਦਵਾਈ ਚੱਲਦੀ ਸੀ ਪਹਿਲਾਂ।
ਪਟਿਆਲਾ ਖਾਸ ਕਿੱਥੇ, ਪਿੰਡ ਕਿਹੜਾ ਇਹਦਾ?
ਹਾਂਜੀ, ਖਾਸ ਪਟਿਆਲਾ, ਪਟਿਆਲਾ ਹੀ ਹੈ ਜੀ।
ਘਰ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ?
ਦਸ ਮਹੀਨੇ ਹੋ ਗਏ ਜੀ।
ਦਸ ਮਹੀਨੇ ਸੜਕਾਂ ਤੇ ਰਹਿੰਦੀ ਹੈ।
ਆਉਂਦੀ ਨਹੀਂ ਘਰੇ, ਚਲੀ ਜਾਂਦੀ ਹੈ ਤਾਂ ਇੱਟਾਂ ਉੱਟਾਂ ਮਾਰਦੀ ਘਰੇ, ਗੇਟ ਭੰਨ ਦਿੰਦੀ ਹੈ, ਆਪਦਾ ਸਾਰਾ ਸਮਾਨ ਚੁੱਕ ਕੇ ਲਿਆਈ ਘਰੋਂ।
ਹੂੰ ਤੁਸੀਂ ਇਹਨੂੰ ਮੈਂਟਲੀ ਅਪਸੈਟ ਕਮਲੀ ਮੰਨਦੇ ਜਾਂ ਨਸ਼ੇੜੀ ਮੰਨਦੇ ਹੋ?
ਨਹੀਂ ਜੀ, ਨਹੀਂ ਨਹੀਂ ਨਹੀਂ, ਨਸ਼ੇੜੀ ਹੈ ਜੀ, ਇਹ ਸੀਟ ਨਹੀਂ ਹੈਗੀ।
ਨਸ਼ੇੜੀ ਆ, ਠੀਕ ਆ। ਨਸ਼ਾ ਕੀ ਕਰਦੀ ਹੈ ਜੀ ਇਹ?
ਨਸ਼ਾ ਤਾਂ ਇਹ ਅ, ਦਾਰੂ ਦੂਰੂ ਵੀ ਪੀ ਲੈਂਦੀ ਹੈ ਕਹਿੰਦੇ, ਸਾਨੂੰ ਅੱਜ ਤੱਕ ਦੇਖੀ ਨਹੀਂ ਹੈਗੀ ਅਜੇ।
ਨਹੀਂ, ਜਦੋਂ ਘਰੇ ਸੀ ਉਦੋਂ ਤਾਂ ਪਤਾ ਲੱਗਦਾ ਹੀ ਹੋਊ।
ਉਦੋਂ ਤਾਂ ਇਹ ਗੋਲੀਆਂ ਚੱਕ ਕੇ ਸਾਰੀਆਂ ਖਾ ਜਾਂਦੀ ਸੀ, ਜਿੰਨੇ ਵੀ ਕੋਈ ਦਵਾਈ ਲਿਆ ਕੇ ਦਿੰਦੇ ਸੀ ਨਾ, ਸਾਰੀ ਫੱਕਾ ਮਾਰ ਕੇ ਫਿਰ ਪੈ ਜਾਂਦੀ, ਅੱਠ ਅੱਠ ਦਿਨ ਪਈ ਰਹਿੰਦੀ ਆਰਾਮ ਨਾਲ।
ਅੱਛਾ। ਹੂੰ
ਅਸੀਂ ਇਹਨੂੰ ਬਹੁਤ ਵਾਰੀ ਕਿਹਾ ਵੀ ਆਹ ਦਵਾਈ ਦਵੂਈ ਘੱਟ ਕਰ ਲੈ ਥੋੜ੍ਹੀ ਜਿਹੀ, ਅਤੇ ਲੜਦੀ ਸੀ ਉਹ, ਲੜਦੀ ਤਾਂ ਖੈਰ ਸ਼ੁਰੂ ਤੋਂ ਹੀ ਜਦੋਂ ਦੀ ਲਿਆਂਦੀ ਹੈਗੀ ਹੈ, ਟਾਈਮ ਪਾਸ ਕਰਨ ਵਾਲੀ ਗੱਲ ਸੀਗੀ ਸਾਡੀ ਵੀ ਚਲੋ।
ਹੂੰ ਹੂੰ ਇਹ ਜਦੋਂ ਵਿਆਹ ਕੇ ਲੈ ਕੇ ਆਂਦੀ ਉਦੋਂ ਸਹੀ ਸੀ?
ਉਦੋਂ ਇਹ ਦੋ ਕੁ ਮਹੀਨੇ ਤਾਂ ਸਹੀ ਰਹੀ ਹੈ ਜੀ, ਉਹ ਤੋਂ ਬਾਅਦ ਫਿਰ ਐਂ ਲੱਗ ਗਈ ਕਰਨ, ਮਤਲਬ ਕਿ ਕਈ ਵਾਰੀ ਸਾਡੇ ਗਲ ਗੁਲ ਵੀ ਪੈ ਜਾਂਦੀ। ਔਰ ਸਾਨੂੰ ਐ ਸੀ ਦੀ ਮਾਂ ਨਹੀਂ ਹੈਗੀ, ਇਹਦਾ ਇਕੱਲਾ ਭਰਾ ਹੀ ਹੈ ਤੇ ਇਹਦਾ ਪਿਓ ਹੈ, ਵੀ ਚੱਲ ਮਾਂ ਕਰਕੇ ਸੀ ਸਾਨੂੰ ਐ ਸੀ ਵੀ ਚੱਲ ਆਪੇ ਠੀਕ ਹੋ ਜੂ ਹੌਲੀ ਹੌਲੀ, ਪਰ ਹੋਈ ਨਹੀਂ ਜੀ, ਕੋਈ ਕੋਈ ਫਰਕ ਨਹੀਂ।
ਹੂੰ ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਜਿੰਦਰ।
ਸਾਨੂੰ ਐਂ ਲੱਗਣ ਲੱਗ ਗਿਆ ਸੀਗਾ ਵੀ ਇਹ ਦਿਮਾਗੀ ਅਪਸੈਟ ਹੁੰਦੀ ਜਾਂਦੀ ਹੈਗੀ ਹੈ। ਕਈ ਵਾਰੀ ਇੰਨੀ ਭੜਕ ਜਾਂਦੀ ਸੀ ਆਪ ਹੀ ਘਰੇ ਬੈਠੀ ਬੈਠੀ।
ਹੂੰ
ਆਹ ਹੁਣ ਸਾਲ ਕੁ ਹੋ ਗਿਆ ਜੀ, ਹੁਣ ਤਾਂ ਇੰਨਾ ਹੋ ਗਿਆ ਸੀਗਾ ਜ਼ਿਆਦੇ, ਘਰੇ ਭਾਂਡੇ ਭੰਨਣ ਲੱਗ ਗਈ ਸੀਗੀ
ਤੁਹਾਡੇ ਤੇ ਹੱਥ ਚੱਕਿਆ ਕਦੇ ਉਹਨੇ?
ਬੜੀ ਵਾਰੀ ਜੀ, ਮੈਨੂੰ ਤਾਂ ਪੈ ਜਾਂਦੀ। ਇੱਕ ਦਿਨ ਮੇਰੇ ਸਾਹਮਣੇ ਕੱਪੜੇ ਲਾਹ ਤੇ ਸਾਰੇ, ਕਹਿੰਦੇ ਤੂੰ ਮੇਰਾ ਕੀ ਕਰ ਲੇਗਾ।
ਹੂੰ
ਇੱਥੇ ਹੁਣ ਦੁਕਾਨ 'ਤੇ ਕੱਲ੍ਹ ਵੀ, ਕੱਲ੍ਹ ਦੀ ਗੱਲ ਹੀ ਆਈ ਤਾਂ ਜੀ, ਇੱਥੇ ਵੀ ਗਾਲਾਂ ਗੂਲਾਂ ਕੱਢ ਕੇ ਆ ਕੇ ਮੈਨੂੰ ਕਹਿੰਦੇ ਪੈਸੇ ਦੇ, ਮੇਰਾ ਹਿੱਸਾ ਦਿਓ ਮੈਨੂੰ, ਮੇਰਾ ਹਿੱਸਾ ਦਿਓ ਮੈਨੂੰ।
ਹਾਂ, ਕੀ ਕਹਿੰਦੀ? ਅੱਛਾ।
ਅਸੀਂ ਕਿਹਾ ਜੀ ਅਸੀਂ ਕਿਹੜਾ ਤੈਨੂੰ ਘਰੋਂ ਕੱਢਿਆ ਹੈਗਾ, ਤੂੰ ਆਪਦੀ ਮਰਜ਼ੀ ਨਾਲ ਆਈ ਹੈ ਘਰੋਂ, ਸਮਾਨ ਚੱਕ ਕੇ ਸਾਰਾ ਸਾਰਾ।
ਹੂੰ ਤੇ ਆਪਦੇ ਘਰ ਵਾਲੇ ਤੇ ਵੀ ਹੱਥ ਚੱਕਦੀ ਹੈ?
ਉਹਨੂੰ ਤਾਂ ਬਹੁਤ ਕੁੱਟਦੀ ਹੈ ਜੀ, ਕਈ ਵਾਰੀ ਕੁੱਟ ਗਈ ਉਹਨੂੰ ਤਾਂ ਵਿਚਾਰੇ ਨੂੰ। ਉਹਦਾ ਇੰਨਾ ਨਰਮ ਹੈ ਗਊ ਹੈ ਜੀ ਇੱਕ ਕਿਸਮ ਦਾ। ਆਹ ਹੁਣ ਤੜਕੇ ਸੌ ਰੁਪਏ ਖੋਹ ਲਿਆ ਇੱਥੇ ਖਿਲਾਰ ਕੇ, ਮੈਨੂੰ ਛੱਡਣ ਆਉਂਦਾ ਜੀ ਉਹ, ਇੱਥੇ ਬਾਹਰ ਹੀ ਖਿਲਾਰ ਕੇ ਉਹਨੂੰ ਕਹਿੰਦੀ ਮੈਨੂੰ ਤਾਂ ਪੈਸੇ ਦੇ ਕੇ ਜਾ।
ਹੂੰ ਹਾਂ।
ਉਹਦੀ ਗੱਡੀ ਦੇ ਮੂਹਰੇ ਲੱਗਿਆ ਹੋਇਆ ਪਰਸ ਜਿਹਾ, ਉਹ 'ਚੋਂ ਕੱਢ ਲਿਆ ਸੌ ਰੁਪਏ।
ਹੂੰ
ਬਲਕਿ ਡਰਾਈਵਰ ਵੀ ਦੋ ਚਾਰ ਖੜ੍ਹੇ ਸੀ, ਉਹ ਕਹਿੰਦੇ ਭਾਈ ਤੁਸੀਂ ਇਹਦਾ ਕੋਈ ਹੱਲ ਕਰੋ। ਅਸੀਂ ਹੱਲ ਅਸੀਂ ਤਾਂ ਦਾਖਲ ਕਰਾ ਸਕਦੇ ਸੀ, ਤਾਂ ਕਰਾਇਆ ਦੋ ਮੈਂ ਕਹਿੰਦਾ ਵੀ ਦਾਖਲ ਕਰਾ ਕੇ ਆਏ ਇਹਨੂੰ ਅਸੀਂ।
ਹੁਣ ਜੇ ਅਸੀਂ ਇਹਨੂੰ ਨਹੀਂ ਨਹੀਂ ਦੇਖੋ ਗੱਲ, ਤੂੰ ਘਰ ਆਣਾ ਇਹਦੇ?
ਮੇਰੇ ਕੋਲ ਰਹਿਣਾ ਪੈਣਾ ਤੁਹਾਨੂੰ। ਹਾਂਜੀ।
ਕੀ ਨਾਂ ਤੇਰਾ?
ਹੈ ਰਾਜੂ, ਬਾਹਰ ਸੱਤ ਦਿਖਾਈ।
ਰਾਜੂ।
ਕੀ ਹਾਲ ਕਰੀ ਫਿਰਦਾ ਤੂੰ?
ਇਹ ਮੈਂ
ਕੀ ਹੋ ਗਿਆ? ਤੂੰ ਤੂੰ ਨਸ਼ਾ ਕਰਦਾ ਸੀ ਕੋਈ ਪਹਿਲਾਂ?
ਨਹੀਂ ਨਹੀਂ
ਕਰਦਾ ਸੀ ਕੋਈ? ਸ਼ਰਾਬ ਪੀਂਦਾ ਹੋਵੇਗਾ?
ਨਹੀਂ।
ਦੇਖੋ, ਲੀਵਰ 'ਚ ਨੁਕਸ ਪਿਆ ਤੇਰੇ, ਲੀਵਰ 'ਚ ਲੀਵਰ 'ਚ ਨੁਕਸ ਪੈਂਦਾ ਕਿਸੇ ਨਸ਼ੇ ਨਾਲ ਹੀ।
ਹਾਂਜੀ। ਨਹੀਂ, ਮੈਂ ਤਾਂ ਜਾਣੀ ਕਿ ਨਾਸ਼ਤਾ, ਰੋਟੀ ਰੋਟੀ ਬਹੁਤ ਸ਼ੁਰੂ ਤੋਂ ਘੱਟ ਖਾਂਦਾ।
ਇੱਕ ਚਮਚ ਪਰੇ ਮੁੱਕੋ
ਸਵੇਰੇ ਤਾਂ ਮੈਨੂੰ ਆਦਤ ਹੀ ਨਹੀਂ ਸੀ ਜਮਾਂ
ਹੂੰ
ਬਸ।
ਵੀ ਕਿਸੇ ਵੀ ਚੀਜ਼ ਨੂੰ ਹੱਥ ਨਾਲ ਵੀ।
ਹੂੰ
ਹਾਂਜੀ।
ਲੀਵਰ 'ਚ ਪ੍ਰੋਬਲਮ ਆ ਤੇਰੇ।
ਉਹ ਦੇਈ ਜਾਓ, ਉਹਨਾਂ ਨੂੰ ਭੁੱਖ ਲੱਗੇਗੀ।
ਟੈਸਟ ਭੁੱਖ ਵੀ ਨਹੀਂ ਲੱਗਦੀ?
ਨਹੀਂ
ਭੁੱਖ ਤੇ ਇਹ ਸਵੇਰੇ ਤਾਂ ਖਾਂਦੇ ਹੀ ਨਹੀਂ ਰੋਟੀ ਬਿਲਕੁਲ ਵੀ, ਦੁਪਹਿਰੇ ਖਾਂਦੇ ਨੇ, ਰਾਤ ਨੂੰ ਵੀ ਨਹੀਂ ਖਾਂਦੇ।
ਲੀਵਰ ਲੀਵਰ 'ਚ ਪ੍ਰੋਬਲਮ ਆ ਭੈਣੇ ਇਹਦੀ।
ਹਾਂ, ਜਦੋਂ ਦੀ ਮੈਂ ਵਿਆਹੀ ਆਈ ਆ, ਇਹਨਾਂ ਨੇ ਕਦੇ ਰੋਟੀ ਨਹੀਂ ਖਾਧੀ।
ਨਾ, ਮੁਝੇ ਹਿਸਾਬ ਨਾਲ ਹਾਂ, ਮੈਂ ਤਾਂ ਤੁਰਿਆ ਵੀ ਨਹੀਂ ਜਾ ਰਿਹਾ।
ਤੂੰ ਨਾਲ ਚੱਲੇਂਗਾ ਸਾਡੇ, ਤੇਰਾ ਇਲਾਜ
ਮੈਂ ਬੈਠ
ਇਹ ਕਹਿੰਦਾ ਮੈਂ ਜਾਂਦਾ ਹੀ ਨਹੀਂ।
ਕਰਾਵਾਂਗੇ।
ਨਹੀਂ, ਅੱਜ ਤਾਂ ਨਹੀਂ ਵੈਸੇ ਜਾ ਰਿਹਾ ਮੈਂ।
ਨਹੀਂ, ਤੇਰਾ ਇਲਾਜ ਕਰਾਵਾਂਗੇ। ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ ਵੀਰੇ, ਤੇਰੇ ਇਲਾਜ ਦੇ ਵਾਸਤੇ ਬਹੁਤ ਲੋੜ ਆ ਤੈਨੂੰ ਇਸ ਟਾਈਮ। ਜੇ ਤੂੰ ਲੇਟ ਕਰੇਂਗਾ, ਜਮਾਂ ਹੀ ਖਤਮ ਹੋ ਜਾਏਗਾ।
ਪਤਾ ਕੀ ਹੈ ਜੀ, ਮੈਂ
ਉੱਥੇ ਸਾਡੇ ਕੋਲੇ ਇਦਾਂ ਦੇ ਬੰਦੇ ਬਹੁਤ ਠੀਕ ਹੋਏ ਆ, ਪਰ ਤੈਨੂੰ ਰਹਿਣਾ ਪਊ ਉੱਥੇ।
ਮੇਰਾ ਬੇਨਤੀ ਹੈ ਜੀ ਮੈਨੂੰ। ਰਹਿ ਤਾਂ ਮੈਂ ਜਾਊਂਗਾ ਜੀ, ਕਹਿਣ ਦੀ ਗੱਲ ਨਹੀਂ, ਰਹਿ ਤਾਂ ਮੈਂ ਦੋ ਚਾਰ ਦਿਨ ਉੱਥੇ ਜਾਊਂਗਾ ਜੀ।
ਹਾਂ,
ਹੁਣ ਉਹਦੇ ਡੈਡੀ ਰੋਕੇ ਮੈਂ
ਸਾਰਾ ਕੁਝ ਠੀਕ ਹੋ ਜਾਣਾ ਵਾ, ਕੋਈ ਗੱਲ ਨੀ, ਸਾਰਾ ਕੁਝ।
ਮੇਰਾ ਚੰਗਾ ਟਾਈਮ ਹੈ ਨਹੀਂ ਆ।
ਤੂੰ ਵੀ ਸਾਡੇ ਨਾਲ ਹੀ ਚੱਲ।
ਪਰਮਾਤਮਾ ਨੇ ਸੁਣ ਲਈ, ਰੱਬ ਦੇ ਘਰ ਚੱਲੀ ਆ ਇਹ ਹੁਣ। ਰੱਬ ਦੇ ਘਰ ਚੱਲੀ ਆ, ਪਰਮਾਤਮਾ ਨੇ ਸੁਣ ਲਈ ਇਹਦੀ।
ਮੰਮੀ ਚੁੱਪ ਕਰ,
ਜੇ ਉੱਥੇ ਰਹੂਗੀ ਤਾਂ ਹੀ ਹੈ।
ਰਹੂਗੀ ਇਹ ਮੈਨੂੰ ਲੋਕ ਲਾ ਦੇਣਗੇ।
ਰਹੂਗੀ, ਰਹੂਗੀ, ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ।
ਚੁੱਪ ਕਰ, ਤੂੰ ਮੈਨੂੰ ਮਿਲਣ ਆਇਆ ਕਰੀ ਚੰਗਾ, ਸ਼ੋਲ ਲੱਲਾ ਚੁੱਪ।
ਮੈਂ ਤਾਂ ਇਹਨੂੰ ਵੀਹ ਦਿਨ ਲੈ ਕੇ ਰਜਿੰਦਰਾ 'ਚ ਬੈਠੀ ਰਹੀ, ਮੈਨੂੰ ਉੱਥੇ ਛੱਡ ਕੇ ਭੱਜਿਆ ਹੀ ਆਪ। ਭਾਵੇਂ ਸਿੰਦਰ ਹੋਰਾਂ ਨੂੰ ਪੁੱਛ ਲਓ।
ਉੱਥੇ ਲੁਧਿਆਣੇ ਭੂਆ ਨੂੰ ਭੇਜ ਦੀ ਚੰਗਾ।
ਆਏ ਹਾਏ, ਮਰ ਗਏ ਮੇਰੇ ਲਈ ਸਾਰੇ, ਮੇਰੇ ਲਈ ਕੋਈ ਨਹੀਂ ਜਿੰਦਾ ਹੁਣ। ਜੇ ਕਿਸੇ ਨੇ ਮੇਰਾ ਪਤਾ ਹੀ ਨਹੀਂ ਲਿਆ ਵੀ ਮੈਂ ਕਿੱਥੇ ਆ, ਮੇਰੇ ਨਾਲ ਕੀ ਹੋਇਆ ਕੀ।
ਹਰਪ੍ਰੀਤ ਦੇ ਜਿਵੇਂ ਤੁਹਾਨੂੰ ਦੱਸਿਆ ਵੀ ਇੱਕ ਸਾਲ ਤੋਂ ਹਾਲਾਤ ਇਦਾਂ ਦੇ ਹੋਏ ਹੋਏ ਆ। ਇਹਦਾ ਘਰ ਵਾਲਾ ਵੀ ਉੱਥੇ ਹੀ ਰਹਿੰਦਾ, ਸਹੁਰਾ ਵੀ ਉੱਥੇ ਹੀ ਰਹਿੰਦਾ, ਪਰ ਉਹ ਚਾਹ ਕੇ ਵੀ ਕੁਝ ਕਰ ਨਹੀਂ ਪਾ ਰਹੇ। ਉਹ ਆਪ ਹੀ ਇੰਨੇ ਜੋਗੇ ਨਹੀਂ ਵੀ ਇਹਦੀ ਮਦਦ ਕਰਨ। ਪਰ ਜ਼ਿੰਮੇਵਾਰੀ ਬਣਦੀ ਹੈ ਸਾਡੇ ਸਮਾਜ ਦੀ। ਸਮਾਜ ਮਤਲਬ ਮਾਮੇ, ਮਾਸੀਆਂ, ਚਾਚੇ, ਤਾਏ, ਭੂਆ, ਫੁੱਫੜ, ਉਹ ਸਾਰਾ ਕੁਨਬਾ ਕਿੱਥੇ ਚਲੇ ਜਾਂਦਾ? ਜਦੋਂ ਕੋਈ ਇਨਸਾਨ ਇਦਾਂ ਦੀ ਹਾਲਤ ਦੇ ਵਿੱਚ ਜਾਂਦਾ, ਫਿਰ ਉਹ ਕਿੱਥੇ ਚਲੇ ਜਾਂਦਾ ਉਹ ਸਾਰਾ ਰਿਸ਼ਤੇਦਾਰਾਂ ਦਾ ਟੋਲਾ? ਤੇ ਜਦੋਂ ਹੀ ਖੁਸ਼ੀਆਂ ਹੁੰਦੀਆਂ, ਚੜ੍ਹਾਈ ਹੁੰਦੀ ਆ, ਡੀਜੇ ਲੱਗੇ ਹੁੰਦੇ ਆ, ਨੱਚਣਾ ਹੁੰਦਾ, ਵਿਆਹ ਤੇ ਭੰਗੜੇ ਪਾਉਣੇ ਹੁੰਦੇ, ਉਦੋਂ ਮਾਸੜ ਫੁੱਫੜ ਮੂਹਰੇ। ਤੇ ਜਦੋਂ ਦੁੱਖ ਆ ਗਿਆ ਘਰ ਤੇ, ਤਕਲੀਫ ਆ ਗਈ ਕੋਈ, ਤੇ ਉਦੋਂ ਮਾਸੜ ਫੁੱਫੜ ਕੋਈ ਨਹੀਂ। ਉਦੋਂ ਕੌਣ ਕਿਹਦਾ ਫੁੱਫੜ ਤੇ ਕੌਣ ਕਿਹਦਾ ਮਾਸੜ, ਕੋਈ ਨਹੀਂ। ਭਰਾਵੋ, ਆਪਾਂ ਪੰਜਾਬ ਦੇ ਵਸਿੰਦੇ ਆ, ਆਪਾਂ ਕੋਈ ਕਿਸੇ ਹੋਰ ਗ੍ਰਹਿ ਤੋਂ ਨਹੀਂ ਆਏ ਹੋਏ, ਕੋਈ ਹੋਰ ਪਰਜੀਵੀ ਨਹੀਂ ਹੈਗੇ।
ਮਾਂ ਦੇ ਸਿਰ ਦੀਆਂ ਜਟਾਵਾਂ, ਐਡਾ ਗੁੱਛਾ ਜਟਾਂ ਦਾ ਲਿਆ ਸਿਰ 'ਚ। ਹੁਣ ਕਰੀਬ ਘੰਟਾ ਲੱਗ ਗਿਆ ਉਹਦੇ ਵਾਲ ਸਾਫ਼ ਕਰਨ ਨੂੰ। ਇੱਥੇ ਹੁਣ ਵਾਲ ਸਾਫ਼ ਕੀਤੇ ਆ। ਆ ਐਡਾ ਮਾਤਾ ਦੇ ਸਿਰ ਦੇ ਵਿੱਚੋਂ ਕੱਲਾ ਕੱਲਾ ਵਾਲ ਖਿੱਚ ਖਿੱਚ ਕੇ ਸਾਫ਼ ਕਰਕੇ ਮਾਤਾ ਦੀਆਂ ਜਟਾਂ ਖੋਲੀਆਂ ਆ, ਇੰਨੇ ਵਾਲਾਂ ਦੇ ਗੁੱਛੇ ਮਾਤਾ ਦੇ ਨਿਕਲ ਗਏ ਆ। ਤੇ ਮਾਤਾ ਦੇ ਜੇਬ ਦੇ ਵਿੱਚੋਂ, ਮਾਤਾ ਦੇ ਕੱਪੜਿਆਂ ਚੋਂ ਇੰਨੇ ਪੈਸੇ ਨਿਕਲੇ ਆ। ਮਤਲਬ ਇੰਨੇ ਲਾਇਓ, ਸਿੱਧੇ ਕਰਿਓ ਪੈਸੇ, ਸੌ ਸੌ ਦੇ ਅੱਡ ਕਰੋ ਸਤਨਾਮ, ਦਸ ਦਸ ਦੇ ਅੱਡ, ਵੀਹ ਵੀਹ ਦੇ ਅੱਡ, ਸਾਰੀ ਲੱਗੋ ਨਾਲ ਆ ਕੇ ਕਰੋ। ਘੱਟੋ ਘੱਟ ਨਹੀਂ ਤਿੰਨ ਚਾਰ ਹਜ਼ਾਰ ਰੁਪਈਆ ਮਾਤਾ ਦੇ ਕੋਲੇ, ਪੰਜ ਹਜ਼ਾਰ ਰੁਪਈਆ ਸ਼ਾਇਦ ਇਸ ਤੋਂ ਵੀ ਵੱਧ ਹੋਵੇ। ਪਰ ਇਹ ਪੈਸੇ ਵੀ ਮਾਂ ਦੇ ਕੰਮ ਨਹੀਂ ਆਏ। ਬੇਬੇ ਸਤਿ ਸ੍ਰੀ ਅਕਾਲ। ਆ ਦੇਖੋ, ਉਹੀ ਮਾਂ ਦੀਆਂ ਜਟਾਵਾਂ ਵਾਲਾ ਸਿਰ ਸੀਗਾ ਤੇ ਹੁਣ ਬੇਬੇ ਦੇ ਗੁੱਤ ਹੋ ਗਈ ਕਿੰਨੀ ਸੋਹਣੀ ਸਾਡੀ ਮਾਂ ਦੇ। ਤੇ ਨਹੀਂ ਤਾਂ ਕਿੰਨੇ ਸਾਲਾਂ ਤੋਂ ਇਹ ਜਟਾਂ ਲੈ ਕੇ ਤੁਰੀ ਫਿਰਦੀ ਸੀ ਉੱਥੇ। ਪਰ ਕੋਸ਼ਿਸ਼ ਕਰਨੀ ਪੈਂਦੀ ਹੈ। ਹੁਣ ਸਾਨੂੰ ਵੀ ਗੁੱਸਾ ਕਰਦੀ ਸੀ। ਉੱਥੋਂ ਜਦੋਂ ਲੈ ਕੇ ਆਏ ਆ, ਉਹ ਰਿੰਕੂ ਵੀਰ ਸੀਗਾ ਜਿਹਦੇ ਮਾਰਿਆ ਸੀ ਇਹਨੇ ਚਾਕੂ, ਹਨਾ, ਰਿੰਕੂ ਸੀ, ਉਹਦੇ ਬਾਈ ਦੇ ਇੱਥੇ ਮੱਥੇ ਤੇ ਕਰਦ ਮਾਰੀ ਮਾਤਾ ਨੇ, ਐਡਾ ਸਾਰਾ ਕੱਟ ਲੱਗ ਗਿਆ ਉਹਦੇ ਵਿਚਾਰੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਬਰਨਾਲੇ, ਜਥੇਦਾਰ ਕਰਤਾਰ ਸਿੰਘ ਜਸ਼ੀਲਾ ਯਾਦਗਾਰੀ ਬੱਸ ਸਟੈਂਡ ਬਰਨਾਲਾ। ਇੱਥੇ ਅੱਜ ਅਸੀਂ ਇੱਕ ਸਾਡੀ ਧੀ ਹਰਪ੍ਰੀਤ ਕੌਰ ਨੂੰ ਲੈਣ ਆਏ ਹਾਂ। ਹਰਪ੍ਰੀਤ ਕੌਰ ਬਰਨਾਲੇ ਬੱਸ ਅੱਡੇ ਤੇ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਦਰ ਦਰ ਦੀਆਂ ਠੋਕਰਾਂ ਖਾਂਦੀ ਹੈ, ਦਿਨ ਰਾਤ ਸੜਕਾਂ ਤੇ ਇੱਥੇ ਉਹ ਘਟੀਆ ਦਰਿੰਦੇ ਲੋਕ ਇਸ ਭੈਣ ਦੀ ਇੱਜ਼ਤ ਨੂੰ ਰੋਜ਼ ਤਾਰ-ਤਾਰ ਕਰਦੇ ਆ। ਇਸ ਭੈਣ ਦਾ ਦਿਮਾਗੀ ਸੰਤੁਲਨ ਵੀ ਪੂਰਾ ਠੀਕ ਨਹੀਂ, ਇੱਕ ਨਸ਼ੇ ਦੀ ਆਦੀ ਹੈ ਭੈਣ, ਕੈਪਸੂਲ ਖਾਂਦੀ ਆ ਸਿਗਨੇਚਰ ਦੇ, ਗੁਟਕਾ, ਪਾਨ, ਇਦਾਂ ਦੀਆਂ ਚੀਜ਼ਾਂ ਖਾਂਦੀ ਹੈ, ਜਿਹਦੇ ਨਾਲ ਇਹਦੀ ਦਿਮਾਗ ਦੀ ਸੋਝੀ ਬੁੱਝੀ ਹੈ ਜਿਹੜੀ ਨਸ਼ੇ ਦੇ ਨਾਲ ਜਮਾਂ ਹੀ ਖਤਮ ਹੋ ਜਾਂਦੀ ਹੈ। ਕਈ ਵਾਰ ਤਾਂ ਆਪਣੇ ਕੱਪੜੇ ਤੱਕ ਉਤਾਰ ਦਿੰਦੀ ਹੈ ਭੈਣ ਇੱਥੇ। ਤੇ ਇਹ ਯੰਗ ਕੁੜੀ ਹੈ ਜਿਹਦੀ ਉਮਰ ਤੀਹ ਬੱਤੀ ਸਾਲ ਦੀ ਆ, ਇੱਕ ਬੇਟੀ ਆ ਸਾਢੇ ਤਿੰਨ ਸਾਲ ਦੀ ਨਵਜੀਤ, ਉਹਦੀ ਮਾਂ ਵਾ। ਸਾਢੇ ਤਿੰਨ ਸਾਲਾਂ ਦੀ ਬੇਟੀ ਇਹਦੇ ਸਹੁਰੇ ਪਰਿਵਾਰ ਦੇ ਕੋਲੇ, ਇਹਦੇ ਨੰਦ ਪਾਲਦੀ ਇਹਦੀ, ਤੇ ਇਹਦੇ ਘਰ ਵਾਲਾ ਆਟੋ ਚਲਾਉਂਦਾ ਇੱਥੇ, ਇਹਦਾ ਸਹੁਰਾ ਵੀ ਇੱਥੇ ਹੀ ਆਟੋ ਚਲਾਉਂਦਾ, ਬੱਸ ਅੱਡੇ ਤੇ ਰਹਿੰਦੇ ਨੇ। ਉਹ ਘਰੋਂ ਇਹ ਭੈਣ ਪਿਛਲੇ ਕਰੀਬ ਅੱਠ ਨੌ ਮਹੀਨਿਆਂ ਤੋਂ ਘਰ-ਬਾਰ ਛੱਡ ਕੇ ਪਹਿਲਾਂ ਪਟਿਆਲੇ ਚਲੇ ਗਈ ਸੀ ਆਪਣੇ ਪੇਕੇ ਪਿੰਡ, ਉੱਥੇ ਭਰਾ ਨੇ ਜਵਾਬ ਦੇਤਾ ਵੀ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ, ਉੱਥੋਂ ਵਾਪਸ ਇਹ ਬਰਨਾਲੇ ਆ ਗਈ। ਹੁਣ ਇਹ ਬਰਨਾਲੇ ਬੱਸ ਅੱਡੇ ਤੇ ਆਪਣੀ ਨਰਕ ਵਰਗੇ ਜ਼ਿੰਦਗੀਆਂ 'ਚ ਹਾਲਾਤਾਂ ਦੇ ਵਿੱਚ ਇਹ ਜ਼ਿੰਦਗੀ ਕੱਟ ਰਹੀ ਹੈ ਭੈਣ। ਭੈਣ ਹਰਪ੍ਰੀਤ ਕੌਰ ਦੇ ਆਉਣ ਵਾਲੇ ਜੀਵਨ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਅਰਦਾਸ ਕਰਿਓ ਇਹ ਭੈਣ ਸਾਡੀ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਪੰਜਾਬ ਦੀਆਂ ਬਹੁਤ ਸਾਰੀਆਂ ਧੀਆਂ ਸਾਡੀਆਂ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਇਸ ਹਾਲਾਤ ਦੇ ਵਿੱਚ ਫਸੀਆਂ ਹੋਈਆਂ, ਨਾ ਤਾਂ ਉਹਨਾਂ ਨੂੰ ਪਰਿਵਾਰ ਸਪੋਰਟ ਕਰਦਾ, ਨਾ ਸਮਾਜ ਸਪੋਰਟ ਕਰਦਾ, ਨਾ ਸਾਡਾ ਸਿਸਟਮ ਸਪੋਰਟ ਕਰਦਾ ਵਾ। ਤੇ ਇਹਨਾਂ ਧੀਆਂ ਵਾਸਤੇ ਸਾਡੀ ਬੇਨਤੀ ਹੈ ਹੱਥ ਜੋੜ ਕੇ ਸਰਕਾਰ ਨੂੰ ਵੀ ਵੀ ਕੋਈ ਉਪਰਾਲੇ ਕੀਤੇ ਜਾਣ, ਕੋਈ ਇਦਾਂ ਦੇ ਰੀਹੈਬ ਬਣਾਏ ਜਾਣ, ਚੰਗੀਆਂ ਕਾਉਂਸਲਿੰਗ ਵਾਲੇ ਕੋਈ ਚੰਗੇ ਡਾਕਟਰ ਰੱਖ ਕੇ ਇਹਨਾਂ ਦੀਆਂ ਕਾਉਂਸਲਿੰਗਾਂ ਕੀਤੀਆਂ ਜਾਣ, ਇਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਿਆ ਜਾਵੇ। ਕਿਉਂਕਿ ਜੇ ਕਿਸੇ ਦਾ ਪੁੱਤ ਕਿਸੇ ਨਸ਼ੇ ਦੀ ਦਲਦਲ ਦੇ ਵਿੱਚ ਹੈ ਤਾਂ ਉਹਦੇ ਲਈ ਸਿਸਟਮ ਵੀ ਤੇ ਸਮਾਜ ਵੀ ਬਹੁਤ ਸਾਰੇ ਉਪਰਾਲੇ ਕਰ ਲੈਂਦਾ, ਪਰ ਧੀਆਂ ਵਾਸਤੇ ਕੋਈ ਇੰਤਜ਼ਾਮ ਨਹੀਂ। ਸਾਡੇ ਕੋਲੇ ਗਾਹੇ ਬਗਾਹੇ ਇਦਾਂ ਦੇ ਕੇਸ ਆਉਂਦੇ ਰਹਿੰਦੇ ਆ ਜਿਨ੍ਹਾਂ ਦੇ ਵਿੱਚ ਸਾਡੀਆਂ ਧੀਆਂ ਪ੍ਰਤਾੜਿਤ ਹੋ ਰਹੀਆਂ, ਧੀਆਂ ਦੀ ਇੱਜ਼ਤ ਨੂੰ ਵੀ ਤਾਰ-ਤਾਰ ਕੀਤਾ ਜਾਂਦਾ। ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਪਰਿਵਾਰ ਮੂੰਹ ਮੋੜ ਲੈਂਦਾ, ਬੇਇੱਜ਼ਤੀ ਦਾ ਮਾਰਾ ਵੀ ਸਾਡੀ ਤਾਂ ਬੇਦਖਲ ਕੀਤੀ ਹੋਈ ਹੈ ਜੀ ਇਹ। ਭਾਈ ਇੱਜ਼ਤਾਂ ਬੇਦਖਲ ਨਹੀਂ ਹੁੰਦੀਆਂ, ਇੱਜ਼ਤਾਂ ਬੇਦਖਲ ਨਹੀਂ ਹੁੰਦੀਆਂ, ਇੱਜ਼ਤਾਂ ਤਾਂ ਹਰ ਰੋਜ਼ ਰੋਲੀਆਂ ਜਾਂਦੀਆਂ। ਇੱਥੇ ਇਸ ਭੈਣ ਦੀ ਇੱਜ਼ਤ ਨੂੰ ਰੋਲਿਆ ਜਾਂਦਾ, ਪਰ ਕੁਝ ਚੰਗੇ ਲੋਕ, ਕੁਝ ਸੂਝਵਾਨ, ਕੁਝ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ ਜਾਣਦੇ ਨੇ ਜਿਹੜੇ ਲੋਕ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਜਿਵੇਂ ਕਿ ਗੁਰਮੀਤ ਸਿੰਘ ਅੱਡਾ ਇੰਚਾਰਜ ਆ ਬਾਈ, ਜਿਵੇਂ ਅਵਤਾਰ ਸਿੰਘ, ਰਿੰਕੂ ਵੀਰਾ, ਹੋਰ ਬਹੁਤ ਸਾਰੇ ਵੀਰ ਬੱਸ ਅੱਡੇ ਤੇ ਇੱਥੇ ਕੋਈ ਮੈਨੇਜਰ ਲੱਗਿਆ ਹੋਇਆ, ਕੋਈ ਇੱਥੇ ਕੰਡਕਟਰ ਆ ਕਿਸੇ ਬੱਸ ਦਾ, ਉਹਨਾਂ ਨੇ ਇਸ ਭੈਣ ਦੇ ਸਿਰ ਤੇ ਹੱਥ ਰੱਖਿਆ। ਦਿਨ ਦੇ ਟਾਈਮ ਤਾਂ ਉਹ ਇਹਦੀ ਮਦਦ ਕਰਦੇ ਆ, ਇਹਨੂੰ ਰੋਟੀ ਪਾਣੀ ਵੀ ਦੇ ਦਿੰਦੇ ਆ, ਪਰ ਰਾਤ ਨੂੰ ਬੰਦਾ ਸਭ ਆਪੋ ਆਪਣੇ ਆਲਣਿਆਂ ਚਲੇ ਜਾਂਦਾ, ਪਰ ਇਹ ਇੱਥੇ ਹੀ ਸੜਕਾਂ ਤੇ ਰਹਿੰਦੀ ਆ ਤੇ ਇੱਥੇ ਇਹਦੇ ਨਾਲ ਫਿਰ ਕੀ ਕੁਛ ਹੁੰਦਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਅੱਜ ਅਸੀਂ ਆਪਣੀ ਭੈਣ ਹਰਪ੍ਰੀਤ ਕੌਰ ਨੂੰ ਬਰਨਾਲੇ ਸ਼ਹਿਰ ਦੇ ਬੱਸ ਅੱਡੇ ਤੋਂ ਲੈਣ ਆਏ ਆ। ਇਸੇ ਸ਼ਹਿਰ ਦੀ ਨੂੰਹ ਆ, ਪਟਿਆਲੇ ਸ਼ਹਿਰ ਦੀ ਇਹ ਧੀ ਆ ਤੇ ਸਾਡੇ ਸੁਪਨਿਆਂ ਦੇ ਘਰ ਦੀ ਅੱਜ ਤੋਂ ਬਾਅਦ ਇਹ ਧੀ ਆ। ਤੇ ਅਸੀਂ ਇਹਨੂੰ ਭੈਣ ਨੂੰ, ਮੇਰੀ ਭੈਣ ਨਾਲ ਆਏ ਨੇ ਸਤਵੀਰ ਕੌਰ ਸਾਡੀ ਟੀਮ ਦੇ ਮੈਂਬਰ, ਅਸੀਂ ਇਹਨੂੰ ਭੈਣ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਸਾਡੀ ਕੋਸ਼ਿਸ਼ ਆ ਵੀ ਇਹਦੇ ਹਸਬੈਂਡ ਨੂੰ, ਉਹਦਾ ਨਾਂ ਕੀ ਹੈ ਬੇਟਾ ਤੇਰੇ ਹਸਬੈਂਡ ਦਾ?
ਰਣਜੀਤ ਸਿੰਘ।
ਰਣਜੀਤ ਸਿੰਘ ਨੂੰ, ਤੇ ਇਹਦੀ ਬੇਟੀ ਨਵ ਕੀ ਆ?
ਨਵਜੋਤ।
ਨਵਜੋਤ ਕੌਰ ਸਾਢੇ ਤਿੰਨ ਸਾਲਾਂ ਦੀ ਆ, ਵੀ ਉਹਨਾਂ ਨੂੰ ਵੀ ਨਾਲ ਲੈ ਕੇ ਜਾਈਏ। ਇਹਦੇ ਹਸਬੈਂਡ ਵੀ ਬਿਮਾਰ ਆ, ਉਹ ਵੀ ਆਟੋ ਚਲਾਉਂਦਾ, ਉਹਨੂੰ ਸਕਿਨ ਦੀ ਪ੍ਰੋਬਲਮ ਹੋਈ ਹੈ, ਕੋਈ ਸਾਰਾ ਸਰੀਰ ਉਹਦਾ ਇਦਾਂ ਗਲਿਆ ਪਿਆ ਵਾ। ਤੇ ਸਾਡੀ ਕੋਸ਼ਿਸ਼ ਆ ਵੀ ਉਹਨੂੰ ਵੀ ਨਾਲ ਲੈ ਕੇ ਜਾਈਏ। ਤਿੰਨੋਂ ਜਾਣੇ ਰਹਿ ਕੇ ਇਹ ਸਾਡੇ ਕੋਲੇ ਉੱਥੇ ਦੁਬਾਰਾ ਤੋਂ ਜ਼ਿੰਦਗੀ ਸਟਾਰਟ ਕਰਨ ਦੇ ਕਾਬਿਲ ਹੋ ਸਕਣ। ਅਰਦਾਸ ਤੁਹਾਡੀ, ਦੁਆਵਾਂ ਤੁਹਾਡੀਆਂ, ਅਸੀਸਾਂ ਤੁਹਾਡੀਆਂ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਅਰਦਾਸ ਨੇ ਇਸ ਭੈਣ ਨੂੰ ਦੁਬਾਰਾ ਜ਼ਿੰਦਗੀ ਜਿਉਣ ਲਈ ਫੇਰ ਤੋਂ ਇਹਦੇ ਵਿੱਚ ਪਾਵਰ ਭਰਨੀ ਆ। ਜ਼ਰੂਰ ਅਰਦਾਸ ਕਰਿਓ ਭੈਣ ਹਰਪ੍ਰੀਤ ਨੂੰ।
ਛੋਟਾ ਪੌਪਕੌਰਨ ਦੇ ਦੇ।
ਪੌਪਕੌਰਨ ਖਾਣਾ ਲੈ ਲੈਂਦੇ ਕੋਈ ਗੱਲ, ਲੈ ਲੈ ਪੌਪਕੌਰਨ ਬਸ। ਚਲੋ ਆ ਚੱਲੀਏ ਹੁਣ। ਬਾਈ ਸਾਰਿਆਂ Bye guys,
ਬਾਏ ਗਾਇਸ। bye bye ਵੀਰੇ, ਬਾਏ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਮੈਂ ਠੀਕ ਹੋ ਗਿਆ।
ਆ ਲਾ ਲਾ, ਇਹ ਅਸੀਂ ਮੈਸੇਜ ਪਾਇਆ ਸੀ ਨਾ, ਦੇਖ ਕੇ।
ਸਾਰੇ ਮਿਲਣ ਆਇਓ, ਨਾ ਮਿਲਣ ਆਏ ਕੁੱਤਾ
ਫੇਰ ਨਹੀਂ ਮਿਲਣਾ ਕਿ ਆ ਕੇ ਮੇਰਾ
ਮੈਂ ਨਹੀਂ ਆਉਣਾ ਫਿਰ।
ਜੇ ਆਉਣਗੇ ਫੇਰ ਆਊਂ।
ਆ ਜਾ ਸਤਿ ਸ਼੍ਰੀ ਅਕਾਲ।
ਜੇ ਤੁਸੀਂ ਆਓਗੇ ਫੇਰ ਆਉਂਗੀ ਮੈਂ।
ਚੱਲ ਕੋਈ ਨਾ, ਕੋਈ ਨਾ, ਆ ਜਾ, ਆ ਜਾ।
ਤੇਰਾ ਵਿਆਹ ਹੋਇਆ ਹੋਇਆ ਵਾ, ਬੇਟੀ ਵੀ ਹੈ, ਹੋਰ ਵਿਆਹ ਕਰਾ ਕੇ ਕੀ ਕਰਨਾ ਆਪਾਂ?
ਅਬੇ ਬੱਬੂ ਨੂੰ ਫਰੈਂਡ ਬਣਾ ਲਾਂਗੇ।
ਅੱਛਾ ਹਰਪ੍ਰੀਤ
ਹਾਂ, ਫਰੈਂਡ ਬਣਾਉਣਾ।
ਹਾਂ ਕਰਾਂਗੇ ਮੈਂ ਵੱਡੀ ਹੋਈ।
ਭੈਣੇ, ਇੱਥੇ ਅੱਡੇ ਤੇ ਵੀ ਕੈਪਸੂਲ ਮਿਲ ਜਾਂਦੇ ਤੈਨੂੰ?
ਹਾਂਜੀ। ਨਹੀਂ ਵੀਰੇ, ਅਬੇ ਸੱਚ ਨਹੀਂ, ਫਰੈਂਡ ਮੇਰੇ ਦਿੰਦੇ ਨੇ।
ਝੂਠ ਨਹੀਂ ਬੋਲਣਾ, ਸੱਚ ਦੱਸਣਾ। ਅੱਡੇ ਤੇ ਜਿਵੇਂ ਇੱਥੇ ਫਰੈਂਡ ਤੈਨੂੰ ਕੈਪਸੂਲ ਕੂਪਸੂਲ ਇੱਥੇ ਵੀ ਮਿਲ ਜਾਂਦੇ ਆ?
ਇੱਥੋਂ ਨਹੀਂ ਮੈਨੂੰ ਪਤਾ ਹੈਗਾ, ਅੱਡੇ ਤੋਂ ਤਾਂ ਨਹੀਂ ਮੈਂ ਕਦੇ ਖਰੀਦੇਗੇ।
ਹਾਂ,
ਉਹ ਮੇਰੇ ਫਰੈਂਡ ਦਾ ਨਾਮ ਦੱਸ ਦਿੰਦੀ ਆ, ਅਰਮਾਨ, ਤੇ ਗ੍ਰੀਨ ਦਾ ਨਾਮ ਤਾਂ ਮੈਨੂੰ ਪਤਾ ਨਹੀਂ। ਓਕੇ, ਵਿਕਾਸ ਜਿਹੜਾ ਸਨੇਚਰ ਵੇਚਦਾ, ਜਿਹੜਾ ਹੁਣ ਵੀਡੀਓ ਬਣਾ ਰਿਹਾ ਵਾਈਟ ਕਲਰ ਦੀ ਡਰੈਸ ਪਾਈ, ਉਹ ਮਣੀ।
ਉਹ ਵੀ ਵੇਚਦਾ
ਹਾਂ, ਤੇ ਇੱਕ
ਜਿਹੜਾ ਉਹ ਕਿ ਰਿੰਕੂ,
ਨਾ ਰਿੰਕੂ ਨੀ ਵੇਚਦਾ, ਬੜੇ ਇੱਥੇ ਬੱਸ ਅੱਡੇ ਸਾਰੇ ਮੁੰਡੇ ਹੀ ਵੇਚਦੇ ਨੇ।
ਹੋਰ ਕਿਹੜਾ ਵੇਚਦਾ ਆ? ਤੂੰ ਮੈਨੂੰ ਜੇ ਕੋਈ ਹੁਣ ਹੈਗਾ ਇੱਥੇ ਮਾੜਾ ਮਲਾਈ। ਅੱਛਾ, ਆਪਾਂ ਉਹਨੂੰ ਪੁੱਛਣਾ ਹੀ ਆ ਵੀ ਕਿੰਨੇ ਦਾ ਮਿਲਦਾ, ਪੁੱਛਣਾ।
ਰਹਿਣ ਦੋ, ਤੁਸੀਂ ਮੈਨੂੰ ਫਸਾਓਗੇ।
ਨਹੀਂ ਨਹੀਂ, ਨਹੀਂ ਨਹੀਂ ਤੈਨੂੰ ਤੂੰ ਦੁਬਾਰਾ ਖਾਣ ਲੱਗਣਾ?
ਨਹੀਂ, ਮੈਂ ਨਹੀਂ ਖਾਣੇ, ਨੋ ਵੇ।
ਤੂੰ ਦੁਬਾਰਾ ਖਾਣ ਲੱਗਣਾ ਫਿਰ ਤੈਨੂੰ ਡਰ ਕਾਹਦਾ ਫਿਰ?
ਉਹ ਤਾਂ ਠੀਕ ਆ,
ਫਿਰ ਤੂੰ ਕਾਹਦਾ ਡਰਦੀ ਆ ਹਨਾ? ਜੇ ਕੋਈ ਇੱਥੇ ਵੇਚਦਾ ਵਾ ਤੂੰ ਸਾਨੂੰ ਮਾੜਾ ਦੱਸ ਦੇ, ਅਸੀਂ ਉਹਨੂੰ ਕੋਈ ਕਹਿਣਾ ਨਹੀਂਗਾ, ਅਸੀਂ ਸਿਰਫ ਉਹਨੂੰ ਪੁੱਛਣਾ ਹੀ ਆ ਵੀ ਉਹ ਕਿਹੜੀ ਕੰਪਨੀ ਦੇ ਲੈਂਦਾ, ਕਿੱਥੋਂ ਲੈਂਦਾ।
ਸਰਕਾਰੀ ਮਨਰੋਗ ਹਸਪੀਟਲ ਚੋਂ ਵੀ ਮਿਲ ਜਾਂਦੇ ਨੇ।
ਜੇ ਤੈਨੂੰ
ਮੈਂ ਤੁਹਾਨੂੰ ਦੱਸ ਦਿੰਦੀ ਆ, ਪ੍ਰੈਗਾਬਲਿਨ ਦੇ ਲੈਂਦਾ, ਤਿੰਨ ਸੌ ਐਮ ਜੀ ਦੇ ਨੇ ਪ੍ਰੈਗਾਬਲਿਨ ਦੇ।
ਕਿਹੜੇ ਕਿਹੜੀ ਕੰਪਨੀ? ਟਰੈਗਾ ਗਲੀਨ ਦੇ। ਇੱਕ ਗਾਬਾ ਵੀ ਖਾਂਦੀ ਤੂੰ? ਗਾਬਾ, ਗਾਬਾ ਪੈਂਟਿਨ ਦੀਆਂ ਗੋਲੀਆਂ ਜਿਹੜੇ ਕੈਪਸੂਲ ਆਉਂਦੇ ਗਾਬਾ ਦੇ, ਉਹ ਤਾਂ ਨਹੀਂ ਖਾਂਦੀ?
ਉਹ ਕੀ ਹੁੰਦਾ? ਨੋ ਵੇ, ਨਾ ਜੀ।
ਇੱਕ ਸਿਗਨੇਚਰ ਖਾਂਦੀ ਹੈ, ਹੋਰ ਕੀ ਖਾਂਦੀ ਆ? ਆ ਕੂਲਪ ਤਾਂ ਦੱਸਦੀ ਆ।
ਤੁਸੀਂ ਮੇਰੇ ਕਿਉਂ ਪਰਦੇ ਖੋਲ ਰਹੇ ਹੋ ਵੀਰੇ?
ਹਾਂ,
ਤੇ ਫਿਰ ਕੀ ਹੁੰਦਾ, ਕਲੂਲਿਪ ਮਾੜੀ ਚੀਜ਼ ਹੁੰਦੀ ਹੈ, ਠੰਡੀ ਹੁੰਦੀ ਆ।
ਮਾੜੀ ਜੀ ਆ ਵੀ ਖਾਂਦੀ ਤੂੰ ਇਹ ਜਿਹਾ ਆ ਸ਼ਿਖਰ ਵੀ?
ਯੈਸ ਯੈਸ ਯੈਸ, ਜਿਹੜਾ ਮਰਜ਼ੀ ਐਡਵਾਂਸ ਫਲੇਵਰ ਮਿਲ ਜਾਏ, ਚੱਲਣ ਦੋ।
ਹੂੰ ਹੂੰ ਠੀਕ, ਆਈਸਕ੍ਰੀਮ ਖਵਾ ਦਿੰਦੇ ਆ।
ਅੱਜ ਤੁਸੀਂ ਮੈਨੂੰ ਆਈਸਕ੍ਰੀਮ ਖਵਾਉਣੀ ਆ।
ਜਾ ਇੱਧਰ ਜਾਣਾ ਆਪਾਂ ਇੱਧਰ। ਤੇ ਇੱਥੇ ਜਿਹੜਾ ਉਹ ਚਿੱਟੀ ਸ਼ਰਟ ਵਾਲਾ ਉਹ ਵੀਡੀਓ ਬਣਾਈ ਜਾਂਦਾ ਸੀ, ਉਹ ਵੀ ਵੇਚਦਾ ਸੀ, ਉਹ ਵੀ ਲਿਆ ਕੇ ਦੇ ਦਿੰਦਾ ਤੈਨੂੰ ਹੈ।
ਹੂੰ ਉਹ ਉਹ ਨਹੀਂ ਮੈਨੂੰ ਦਿੰਦਾ।
ਉਹ ਜਿਹੜਾ ਖੜਾ ਵਾ, ਉਹ ਖੜਾ, ਉਹ ਉਹ ਖੜਾ ਉਹ।
ਨਹੀਂ, ਉਹ ਨਹੀਂ ਹੈਗਾ, ਉਹ ਤਾਂ ਇੱਧਰ ਨੂੰ ਲੰਘ ਗਿਆ ਹੁਣ ਸਨੇਚਰ ਵੇਚਣ ਗਿਆ।
ਇੱਕ ਬੱਸ ਅੱਡੇ ਵਾਲਿਆਂ ਦੀ ਬੜੀ ਵੱਡੀ ਸ਼ਿਕਾਇਤ ਆ ਜੀ ਇਹ, ਸਾਡੀ ਐਸਐਸਪੀ ਸਾਹਿਬ ਨੂੰ ਬੇਨਤੀ ਆ ਵੀ ਇੱਥੇ ਬੱਸ ਅੱਡੇ ਦੇ ਵਿੱਚ ਸ਼ਰੇਆਮ ਕੈਪਸੂਲ ਗੋਲੀਆਂ ਵਿਕਦੀਆਂ ਵਾ, ਇੱਥੇ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ। ਤੁਸੀਂ ਦੇਖੋ, ਇਸ ਕੁੜੀ ਨੂੰ ਨਸ਼ਾ ਉਪਲਬਧ ਹੋ ਰਿਹਾ ਸ਼ਰੇਆਮ, ਜਿੰਨਾ ਮਰਜ਼ੀ ਲੈ ਲਓ। ਚਲੋ, ਇੱਕ ਸਾਡੀ ਇਹੀ ਬੇਨਤੀ ਆ ਵੀ ਜਿੰਨਾ ਕਿ ਅਸੀਂ ਇੱਥੇ ਘੁੰਮ ਫਿਰ ਕੇ ਦੇਖਿਆ ਵੀ ਨਸ਼ਾ ਜਿਹੜਾ ਬਰਨਾਲੇ ਬੱਸ ਅੱਡੇ ਦੇ ਆਸ-ਪਾਸ ਵੀ ਵਿਕ ਰਿਹਾ, ਸ਼ਰੇਆਮ ਨਸ਼ਾ ਮਿਲ ਰਿਹਾ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਸ ਧੀ ਨੂੰ ਤਾਂ ਅਸੀਂ ਆਪਣੇ ਨਾਲ ਲੈ ਚੱਲੇ ਆ, ਕੱਲ ਨੂੰ ਕੋਈ ਹੋਰ ਧੀ ਪੁੱਤ ਕੋਈ ਏਦਾਂ ਸ਼ਿਕਾਰ ਨਾ ਹੋਵੇ। ਤੇ ਹਰਪ੍ਰੀਤ, ਤੇਰੇ ਘਰ ਵਾਲਾ ਕਿੱਥੇ ਆ?
ਹਾਂਜੀ, ਪੱਤੀ ਰੋਡ ਤੇ ਰਹਿੰਦਾ ਜੀ।
ਤੈਨੂੰ ਮਿਲਦਾ ਉਹ?
ਹਾਂਜੀ, ਅੱਜ ਵੀ ਮਿਲ ਕੇ ਗਏ ਨੇ।
ਹਾਂ, ਅੱਜ ਤੈਨੂੰ ਪੈਸੇ ਵੀ ਦਿੱਤੇ ਸੌ ਰੁਪਈਆ ਦੇ? ਠੀਕ ਆ। ਉਹ ਤੋਂ ਰੋਜ਼ ਪੈਸੇ ਲੈਣੀ ਆ ਤੂੰ?
ਹਾਂ, ਆ ਸੰਧੂਰ ਵੀ ਪਾਇਆ ਹੋਇਆ ਤੇਰੇ?
ਅੱਜ ਹੀ ਦੇ ਕੇ ਗਏ ਨੇ। ਹਾਂਜੀ।
ਠੀਕ ਆ। ਫਿਰ ਤੂੰ ਰਾਤ ਨੂੰ ਕਿੱਥੇ ਸੌਂਦੀ ਆ ਭੈਣੇ?
ਮੰਡੀ 'ਚ।
ਮੰਡੀ 'ਚ? ਮੰਡੀ 'ਚ ਕਿੱਥੇ?
ਹਾਂਜੀ, ਮੰਡੀ 'ਚ ਉੱਥੇ ਯੈਲੋ ਕਲਰ ਦਾ ਐਜੂਕੇਸ਼ਨ ਬੋਰਡ ਲੱਗਾ ਹੋਇਆ ਵਾ ਉੱਥੇ।
ਹਾਂ, ਤੂੰ ਸਾਰੀਆਂ ਵੀਡੀਓ ਦੇ ਵਿੱਚ ਇਹੀ ਕਹਿੰਦੀ ਸੀ ਕਿ ਵੀ ਮੈਂ ਮਿੰਟੂ ਵੀਰੇ ਕੋਲੇ ਜਾਣਾ, ਮੈਨੂੰ ਗੁਰਪ੍ਰੀਤ ਵੀਰੇ ਕੋਲੇ ਛੱਡਿਆ ਉਹ, ਮੈਂ ਉੱਥੇ ਰਹਿਣਾ,
ਹਾਂ
ਹਾਂਜੀ ਹਾਂਜੀ।
ਕਹਿੰਦੀ ਸੀ ਨਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਿੱਟੂ ਭਾਜੀ, ਮੈਂ ਬੇਨਤੀ ਕਰਦੀ ਆ, ਪਲੀਜ਼ ਮੈਨੂੰ ਇੱਥੋਂ ਆਣ ਕੇ ਲੈ ਜਾਓ। ਹਾਂਜੀ, thank you ਵੀਰੇ।
ਹੁਣ ਅਸੀਂ ਤੈਨੂੰ ਲੈਣ ਆ ਗਏ ਅੱਜ, ਤੇ ਹੁਣ ਤੂੰ ਸਾਡੇ ਨਾਲ ਚੱਲੇਂਗੀ ਨਾ?
Yes, of course.
ਬਸ ਠੀਕ ਆ। ਹੁਣ ਤੇਰੇ ਨਾਲ ਤੇਰੇ ਘਰ ਵਾਲੇ ਨੂੰ ਲੈ ਚੱਲੀਏ?
ਨਹੀਂ, ਉਹਨਾਂ ਨੂੰ ਫਿਰ ਮੇਰੀ ਕੁੜੀ ਕੋਲ ਸੰਭੂਗਾ।
ਤੇਰੇ ਘਰ ਵਾਲੇ ਦਾ ਇਲਾਜ ਹੋ ਜੂ, ਖਾਜ ਨਹੀਂ ਉਹਦੇ ਪਈ ਹੋਈ?
ਬਸ ਉਹਨਾਂ ਦੋਨਾਂ ਹੀ ਲੈ ਜਾਓ
ਹੂੰ ਹਾਂ ਹਾਂ ਹਾਂ।
ਘਰ ਵਾਲੇ ਦੇ ਜਿਵੇਂ ਖਾਜ ਪਈ ਹੋਈ ਆ, ਨਾਲੇ ਉਹਦਾ ਇਲਾਜ ਹੋ ਜਾਊਗਾ, ਨਾਲੇ ਤੇਰਾ, ਨਾਲੇ ਕੁੜੀ ਨੂੰ ਆਪਾਂ ਉੱਥੇ ਪੜਨ ਲਾ ਲਾਂਗੇ।
ਹੁਣ ਇੱਥੇ ਘੱਟੋ ਘੱਟ ਚਾਰ ਮਹੀਨੇ ਹੋ ਗਏ ਮੈਨੂੰ ਇੱਥੇ ਰਹਿੰਦੀ ਨੂੰ।
ਇੱਥੇ ਅੱਡੇ ਤੇ ਰਹਿੰਦੀ ਹੈ।
ਹਾਂਜੀ, ਅੱਡੇ ਤੇ ਕਈ ਵਾਰੀ ਮੰਡੀ ਤੇ ਜਾਈਦਾ, ਕਈ ਵਾਰੀ ਬੋਬੀ ਮੇਰਾ ਫਰੈਂਡ ਹੈ, ਇਹਦਾ ਦੋਸਤ ਆ।
ਕਿਤੇ ਵੀ ਮਿੰਟੂ ਬਾਈ ਇਹਨੂੰ ਕਿਤੇ ਵੀ ਕੋਈ ਨਾ ਕੋਈ ਬੰਦਾ ਜਿਵੇਂ ਮਿਸਯੂਜ਼ ਕਰਨ ਨੂੰ ਕਿਤੇ ਵੀ ਇਹਨੂੰ ਆਨੇ ਬਹਾਨੇ ਨਾਲ ਲੈ ਕੇ ਲੈ ਜਾਂਦਾ ਯਾਰ, ਬਸ ਨਸ਼ਾ ਪੱਤਾ ਦੇ ਕੇ ਹਾਂ ਲੈ ਕੇ ਜਾਂਦੇ ਨੇ ਬਹੁਤ ਬੰਦੇ ਨੇ।
ਜਾਂਦੇ ਵੀ ਲੈ ਜਾਂਦੇ ਆ। ਤੀਜੀ ਜਾਂਦੇ ਆ। ਪਰਸੋਂ ਚੌਥੇ।
ਕੱਲ ਵੀ ਮੇਰੇ ਕੋਲ ਉਹ ਚੀਜ਼ ਦੀ ਵੀਡੀਓ ਉਵੇਂ ਪਈ ਆ ਨੇ, ਜੋ ਜੋ ਨਾਂ ਲਏ ਨੇ, ਜੋ ਜੋ ਦੱਸਿਆ ਮੇਰੇ ਕੋਲੇ ਸਾਰਾ ਕੁਝ ਉਵੇਂ ਰਿਕਾਰਡ ਪਿਆ।
ਹੂੰ ਹੂੰ
ਮੈਂ ਤੁਹਾਡੇ ਵਾਲੇ ਤੇ WhatsApp ਤੇ ਭੇਜੀ ਵੀ ਹੋਈ ਹੈ।
ਹਾਂਜੀ,
ਜਿਹੜੀ ਤੇਰੀ ਮੈਡੀਕਲ ਚ ਕੀ ਪੜ੍ਹਾਈ ਕੀਤੀ ਆ ਤੂੰ?
ਮੈंने ਡਿਪਲੋਮਾ ਕੀਤਾ ਜੀ
ਠੀਕ ਆ, ਕਾਹਦਾ?
ਡਾਕਟਰ ਦਾ।
ਡਾਕਟਰੀ ਦਾ ਡਿਪਲੋਮਾ ਕੀਤਾ ਤੂੰ, ਠੀਕ ਆ।
ਹਾਂਜੀ।
ਹਰਪ੍ਰੀਤ, ਉਹ ਵੈਰੀ ਗੁੱਡ, ਤੂੰ ਤਾਂ ਗਾਣੇ ਵੀ ਗਾਉਂਦੀ ਆ।
I am singer. Yes, I am Punjab Police D S P.
ਅੱਛਾ, Very good. ਇਹ ਹਰਬੰਸ ਸਿੰਘ ਜੀ ਨੇ, ਇਹ ਇੱਥੋਂ ਹੀ ਨੇ ਆਪਣੇ ਬਰਨਾਲੇ ਤੋਂ, ਪ੍ਰਾਹੁਣਾ ਵਾ ਸਾਡਾ ਇਹ ਬਾਈ।
Okay. ਹਾਂਜੀ।
ਇਹਨਾਂ ਨੇ ਸਾਡੇ ਨਾਲ ਜਦੋਂ ਗੱਲ ਹੋਈ ਨਾ, ਫਿਰ ਅਸੀਂ ਇਹਨਾਂ ਨੂੰ ਨਾਲ ਲੈ ਕੇ ਆਏ ਤੈਨੂੰ ਲੈਣ। ਅਸੀਂ ਕਿਹਾ ਵੀ ਚੱਲ ਸਾਡਾ ਮੋਹਤਬਾਰ ਬੰਦਾ ਕੋਈ ਨਾਲ ਹੋਵੇ ਇੱਕ, ਹਨਾ।
ਓਕੇ। ਜੀ ਜੀ।
ਤਾਂ ਹੁਣ ਸਾਰੇ ਬੰਦੇ ਅੱਡੇ ਵਾਲੇ ਵੇਲੇ ਤੇਰੀ ਸਾਰੇ ਬੰਦੇ ਇੱਜ਼ਤ ਕਰਦੇ ਆ, ਠੀਕ ਹੈ ਨਾ।
ਗ੍ਰੀਨ। ਹਾਂਜੀ।
ਤੇ ਹੁਣ ਤੂੰ ਵੀ ਸਿਆਣੀ ਬਣ ਕੇ ਰਹਿਣਾ, ਉੱਥੇ ਜਾ ਕੇ ਜਿੱਦ ਨਹੀਂ ਕਰਨੀ।
ਓਕੇ,
ਨਸ਼ੇ ਦੀ ਤੈਨੂੰ ਤੋੜ ਲੱਗੂਗੀ ਥੋੜੀ ਜੀ, ਪਰ ਤੈਨੂੰ ਅਸੀਂ ਦਵਾਈ ਦਵਾਵਾਂਗੇ, ਫਿਰ ਉਹਦੇ ਨਾਲ ਤੂੰ ਠੀਕ ਹੋ ਜਾਏਗੀ।
ਤੁਸੀਂ ਟੈਨਸ਼ਨ ਨਾ ਲਓ, ਮੈਂ ਬਿਲਕੁਲ ਠੀਕ ਹੋ ਕੇ
ਠੀਕ?
Very good.
ਆਣਾ।
ਹਾਂ ਬਸ
ਅੰਕੁਰ ਵੀ ਮੈਨੂੰ ਮਿਲਣ ਆਏਗਾ, ਇਹ ਮੇਰਾ ਫਰੈਂਡ ਆ।
ਠੀਕ ਹੈ, ਠੀਕ। ਅੰਕੁਰ,
ਅੰਕੁਰ, ਅੰਕੁਸ਼ ਹੈ ਇਹਦਾ ਨਾਮ।
ਅੰਕੁਸ਼, ਠੀਕ ਹੈ। ਹਰਪ੍ਰੀਤ ਤਾਂ ਸਾਰਿਆਂ ਨੂੰ ਜਾਣਦੀ ਹੈ।
ਢੋਲ ਲੱਗੇ, ਆਪਾਂ ਉੱਥੇ ਗਾਣੇ ਗਾਵਾਂਗੇ।
ਨਾ ਉੱਥੇ ਸਿਗਨੇਚਰ ਵਰਗੇ ਕੈਪਸੂਲ ਭੈਣ ਦੱਸਦੀ ਹੈ, ਜਿੰਨੇ ਮਿਲ ਜਾਣ ਮੈਂ ਉਨੇ ਹੀ ਖਾ ਲੈਂਦੀ ਆ। ਸਟਿੰਗ ਜਿਹੜਾ ਹੁੰਦਾ ਉਹ ਇੱਕ ਪੀਣ ਵਾਲੀ ਡਰਿੰਕ, ਅੱਜ ਕੱਲ੍ਹ ਉਹ ਆਮ ਮਿਲਦੀ, ਸਾਡੇ ਬੱਚੇ ਬੱਚੀਆਂ ਛੋਟੇ ਛੋਟੇ ਬੱਚੇ ਹੀ ਉਹ ਪੀ ਜਾਂਦੇ ਆ। ਆ ਰੈੱਡ ਬੁੱਲ ਹੋ ਗਿਆ, ਸਟਿੰਗ ਹੋ ਗਿਆ, ਉਹ ਕੌਣ ਵੇਚ ਰਿਹਾ, ਕਿੰਨਾਂ ਦੀਆਂ ਫੈਕਟਰੀਆਂ, ਉਹ ਕੌਣ ਉਹਨਾਂ ਨੂੰ ਪਾਸ ਕਰਦਾ? ਤੇ ਫਿਰ ਸਿਗਨੇਚਰ ਵਰਗਾ ਕੈਪਸੂਲ ਸਾਡੇ ਪੰਜਾਬ ਦੇ ਵਿੱਚ ਮੈਡੀਕਲਾਂ ਤੇ ਧੜਾ ਧੜ ਵਿਕਦਾ। ਉਹ ਕੈਪਸੂਲ ਜਿਹੜਾ ਨਰਵ ਸਿਸਟਮ ਦਾ ਇੱਕ ਇਲਾਜ ਵਾਸਤੇ ਦਵਾਈ ਬਣੀ ਆ, ਤੇ ਉਹਨੂੰ ਨਸ਼ੇ ਵਾਸਤੇ ਕਿਵੇਂ ਧੜਾ ਧੜ ਵਰਤਿਆ ਜਾ ਰਿਹਾ। ਇਹ ਭੈਣ ਦਸ ਦਸ ਵੀਹ ਵੀਹ ਕੈਪਸੂਲ ਇੱਕ ਟਾਈਮ ਖਾ ਲੈਂਦੀ ਹੈ।
ਘਰ ਵਾਲਾ ਇਹਦਾ ਆਟੋ ਚਲਾਉਂਦਾ, ਇੱਥੇ ਹੀ ਅੱਡੇ 'ਚ ਹੀ ਉਹ ਰਹਿੰਦਾ, ਉਹ ਵੀ ਬਿਮਾਰ ਆ, ਉਹ ਵੀ ਠੀਕ ਨਹੀਂ। ਸਹੁਰਾ ਵੀ ਇਹਦਾ ਇੱਥੇ ਅੱਡੇ 'ਚ ਹੀ ਰਹਿੰਦਾ, ਇੱਥੇ ਖੜਾ ਸੀ ਬਾਈ, ਉਹਦਾ ਚੂਲਾ ਟੁੱਟਿਆ ਹੋਇਆ ਵਾ, ਉਹ ਵੀ ਆ ਬਾਈ ਖੜਾ ਵਾ। ਡ- ਇਹ- ਇਧਰ ਆ ਜਾਓ ਬਾਈ ਅੱਗੇ। ਮਾਨ ਸਿੰਘ ਜੀ, ਇਹ ਕਹਿੰਦੇ ਵੀ ਸਾਨੂੰ ਵੀ ਕੁੱਟਦੀ ਆ, ਮਾਰਦੀ ਆ, ਵੀ ਅਸੀਂ ਕੀ ਕਰੀਏ। ਡ- ਕਿੰਨਾ ਟਾਈਮ ਹੋ ਗਿਆ ਬਾਈ ਮਾਨ ਸਿੰਘ ਜੀ ਤੁਹਾਡੇ ਕੋਲ ਇਹਨਾਂ ਨੂੰ ਲੱਗ ਹੋਇਆ ਨੂੰ?
ਦਸ ਮਹੀਨੇ ਹੋ ਗਏ ਜੀ।
ਦਸ ਮਹੀਨੇ ਹੋ ਗਏ ਘਰੋਂ ਗਈ ਨੂੰ।
ਹਾਂਜੀ।
ਉਸ ਤੋਂ ਪਹਿਲਾਂ ਜਮਾ ਠੀਕ ਸੀਗੀ ਇਹ?
ਕਦੇ ਕਦੇ ਹੋ ਜਾਂਦੀ ਸੀ ਵੀਰ ਜੀ, ਪਰ ਐਤਕੀ ਹੁਣ ਤਾਂ ਦਸ ਮਹੀਨੇ ਬਿਲਕੁਲ ਵੀ ਇਹਨੇ ਐਂ ਕਰਤਾ ਵੀ।
ਕਿੰਨੇ ਬੱਚੇ ਕਿੰਨੇ ਜੀ ਇਹਦੇ?
ਇੱਕ ਬੇਟੀ ਹੈ ਜੀ, ਸਾਢੇ ਕੁ ਤਿੰਨ ਸਾਲ ਦੀ ਹੈ।
ਜੀ, ਸਾਢੇ ਤਿੰਨ ਸਾਲ ਦੇ।
ਹਾਂਜੀ।
ਕੀ ਨਾਂ ਉਹਦਾ ਜੀ?
ਨਾ ਨਵਜੋਤ ਹੈ ਜੀ ਉਹਦਾ।
ਨਵਜੋਤ ਆ।
ਹਾਂਜੀ।
ਦੇਖੋ, ਇੱਕ ਸਾਢੇ ਤਿੰਨ ਸਾਲ ਦੀ ਧੀ ਆ ਹਰਪ੍ਰੀਤ ਦੀ, ਨਵਜੋਤ ਕੌਰ। ਇੱਕ ਬੇਟਾ ਸੀਗਾ, ਪੰਜ ਸਾਲ ਪਹਿਲਾਂ ਹੋਇਆ ਸੀ, ਉਹਦੀ ਮੌਤ ਹੋ ਗਈ ਸੀਗੀ। ਤੇ ਘਰ ਵਾਲਾ ਆਟੋ ਚਲਾਉਂਦਾ ਵਾ। ਪਿੱਛੋਂ ਪਰਿਵਾਰ 'ਚ ਦੋ ਭੈਣਾਂ ਵਾ ਤੇ ਇੱਕ ਭਰਾ ਵਾ। ਉਹ ਭੈਣ ਭਰਾ ਨਹੀਂ ਉਹਦੀ ਮ- ਜ਼ਿੰਮੇਵਾਰੀ ਚੱਕਦੇ।
ਉਹ ਭਰਾ ਕਹਿੰਦੇ ਮੈਂ ਬੇਦਖਲ ਕਰਤੀ ਇਹ।
ਇਹ ਸਾਰੀ ਜ਼ਿੰਦਗੀ ਜੋ ਤੇਰੇ ਨਾਲ ਹੋਇਆ, ਜੋ ਅੱਜ ਹਾਲਾਤ ਬਣਿਆ, ਇਹਦੇ ਪਿੱਛੇ ਕੀ ਕਾਰਨ ਲੱਗਦਾ? ਤੇਰਾ ਨਸ਼ਾ ਹੀ, ਨਸ਼ੇ ਕਰਕੇ ਹੋਇਆ ਸਾਰਾ ਕੁਝ?
ਹਾਂਜੀ।
ਤੇ ਤੂੰ ਕਿ ਉਹ ਛੋ- ਛੋਟੀ ਹੁੰਦੀ ਲੱਗ ਗਈ ਸੀ ਨਸ਼ੇ ਕਰਨ?
ਜੀ ਬਿਲਕੁਲ ਨਹੀਂ।
ਹੂੰ
ਜਦੋਂ ਦਾ ਮੈਂ ਘਰ ਛੱਡਿਆ ਉਸ ਤੋਂ ਬਾਅਦ ਮੈਂ ਬਾਰਾਦਰੀ 'ਚ ਰਹਿੰਦੀ ਸੀਗੀ।
ਹੂੰ
ਉੱਥੇ ਇੱਕ ਪੂਜਾ ਤੇ ਸੋਨੀ ਮੇਰੇ ਫਰੈਂਡ ਬਣ ਗਏ, ਸੇਖੇ 'ਤੇ ਰਹਿੰਦੇ ਨੇਗੇ ਉਹ, ਤੇ ਉਹਨਾਂ ਨੇ ਪਹਿਲੀ ਵਾਰ ਮੈਨੂੰ।
ਹੂੰ।